ਤੜਕੇ ਛੇ ਵਜੇ ਬਾਰੀ ਆ, ਕਿਤੇ ਰਾਤ ਨੂੰ ਸੂਆ ਜਿਹੜਾ ਨਜ਼ਾਰੇ ਆ ਜੇ, ਝੋਨਾ ਜਮੀ ਜਾਂਦਾ ਓਏ।
ਤੇ ਇਹਦੀ ਕੀ ਗੱਲ ਆ ਯਾਰ, ਮੈਂ ਸੁੱਖ ਸੁੱਖ ਲੈਣਾ, ਮੇਰੀ ਤਾਂ ਸੁੱਖ ਇੰਨੀ ਪੂਰੀ ਹੁੰਦੀ ਆ, ਰਾਤੇ ਰਾਤ ਸੂਆ ਆਇਆ ਲੈ।
ਅੱਛਾ ਯਾਰ,
ਨਾਲੇ ਸੁੱਖੂ ਸਾਰੀ ਪੰਜ ਰੁਪਈਆਂ ਦੀ।
ਤੂੰ ਐਂ ਕਰ, ਪੰਜਾਹ ਰੁਪਈਆਂ ਦੀ ਸੁੱਖ ਲਾ, ਸੁੱਖ ਦੇ ਦੂੰਗਾ ਮੈਂ, ਤੂੰ ਵੀਰ ਬਣੇ ਸੁੱਖ ਲਾ, ਕੀ ਤਾਂ ਆਈ ਜਾਵੇ।
ਆ ਜਾ ਫਿਰ, ਆ ਜਾ ਆ ਜਾ ਆ ਜਾ, ਚੱਪਲਾਂ ਲਾ ਦੇ, ਚੱਪਲਾਂ ਲਾ ਦੇ, ਅੱਖਾਂ ਮੀਚ ਕੇ ਖੜ ਜਾ ਬਸ।
ਕੀ ਕਰਨਾ ਪਊ? ਹਾਂ ਲੈ
ਹੇ ਬਾਬਾ ਕੁਚਰ ਮੁੰਡੀ, ਰਾਤੇ ਰਾਤ ਸੂਆ ਆ ਜੇ, ਬਿੱਲੂ ਤੇਰੀ ਪੰਜ ਰੁਪਈਆਂ ਦੀ ਸੁੱਖ ਚੜਾਉਣ ਜੰਮੂ ਕਸ਼ਮੀਰ ਤੁਰ ਕੇ ਆਊਆ ਬਾਬਾ।
ਓਏ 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 ਰਹਿਣ ਦੇ ਬਸ, ਭੈਣ ਮਰ ਗਿਆ ਤੇਰਾ ਕੁਚਰ ਮੁੰਡੀ। ਮੈਂ ਮਰਨਾ ਥੋੜੀ, ਮੈਂ ਸਰਸਾ ਨਹੀਂ ਟੱਪਦਾ, ਪਹਿਲਾਂ ਮਰ ਜੂੰਗਾ। ਮੈਂ ਤਾਂ ਮੋਟਰਾਂ ਛੱਡ ਕੇ ਲਾ ਲੂੰਗਾ।
ਓਏ ਸੂਆ ਨਹੀਂ ਛਡਾਉਣਾ?
ਵੱਡਾ ਮੈਂ ਇਹਦਾ ਛਡਾਉਣਾ ਨਹੀਂਗਾ, ਮਰਨਾ ਥੋੜੀ ਸੂਆ ਛਡਾਉਣ ਪਿੱਛੇ ਯਾਰ। ਕੋਈ ਨੇੜੇ ਤੇੜੇ ਹੁੰਦੇ ਜੰਮੂ ਕਸ਼ਮੀਰ, ਕੋਈ ਊਂ ਗੋਲੀ ਮਾਰ ਕੇ ਮਾਰ ਦੂ ਅੱਤਵਾਦੀ ਉੱਥੇ। ਲੱਗਦਾ ਕੁਚਰ ਮੰਡੀ ਦਾ ਲੁੱਚਪਣੇ ਕੋ ਖੇਡਦਾ, ਊਂ ਚੱਲ ਵੜਦੇ ਘੁੰਮਣ ਜੰਮੂ ਕਸ਼ਮੀਰ।
ਓ ਬਾਬਾ ਬੜਾ ਤਕੜਾ ਹੋ, ਰਾਤ ਰਾਤ ਸੂਆ ਆਜੂ।
ਹਾਂ ਵੱਡਾ ਜੋ ਚਰੇ ਮੰਡੀ ਦਾ, ਮੈਂ ਕਹਿਣਾ ਊਂ ਨਾ ਹੜ ਲਿਆ ਦੇ ਕਿਤੇ।